ਵੀਰੋ, ਆ ਜਿੱਥੇ ਖੂਨ ਡੁੱਲ੍ਹਿਆ ਤੇ ਆ ਵੇ ਜੁੱਤੀ ਪਈ ਹੈ ਨਾ, ਇੱਥੇ ਇੱਕ ਹਾਦਸਾ ਹੋਇਆ ਜਿਹੜਾ ਰਾਤ ਨੂੰ ਚਮਤਕਾਰ ਕਹਿ ਸਕਦੇ ਹਾਂ ਆਪਾਂ। ਇੱਥੇ 4 ਦਿਨਾਂ ਤੋਂ ਮੇਰਾ ਟਰੱਕ ਖੜ੍ਹਾ ਸੀਗਾ, ਜਿਹੜਾ ਉਹ ਵੀ ਹੁਣ ਮੈਂ ਪਰੇ ਕਰਕੇ ਲਾਇਆ। ਉਹ ਦੇਖੋ ਹੈ ਨਾ, ਆਹ ਵਾਲਾ। ਅਚਾਨਕ ਪੁਲਿਸ ਵਾਲੇ ਆਏ, ਮੈਨੂੰ ਕਹਿੰਦੇ, "ਗੱਡੀ ਕੱਢੋ, ਗੱਡੀ ਕੱਢੋ, ਗੱਡੀ ਕੱਢੋ।" ਮੈਂ ਕਿਹਾ, "क्या बात है?" ਬੋਲਾ, "नहीं, गाड़ी निकालो इधर से।" ਤੇ ਵੀਰੇ, ਮੈਂ ਜਿੱਦਾਂ ਹੀ ਗੱਡੀ ਕੱਢ ਕੇ ਤੇ ਹਾਵੇ ਲਾਈ ਆ ਬੈਕ ਕਰਕੇ, ਬੜੇ ਜ਼ੋਰ ਦੀ ਧਮਾਕਾ ਹੋਇਆ। ਤੇ ਜੇ ਅਸੀਂ ਆਣ ਕੇ ਵੇਖਿਆ ਨਾ, ਤੇ ਜਿੱਥੋਂ ਮੈਂ ਗੱਡੀ ਕੱਢੀ ਆ, ਉੱਥੇ ਆ ਕੇ ਕੋਈ ਹੋਰ ਗੱਡੀ ਰੁਕ ਗਈ ਐਡੀ ਛੇਤੀ। ਦੇਖੋ, ਉਸ ਗੱਡੀ ਦੇ ਡਾਲੇ ਮਗਰ ਸਕੂਟਰ ਵੱਜਿਆ ਬਹੁਤ ਜ਼ੋਰ ਦੀ, ਤੇ ਉਹ ਬੰਦੇ ਦਾ ਜਗ੍ਹਾ ਤੇ ਹੀ ਮੱਥੇ ਦੇ ਵਿੱਚ ਜ਼ਿਆਦਾ ਸੱਟ ਲੱਗਣ ਕਰਕੇ ਤੇ ਬੰਦੇ ਦੀ ਡੈਥ ਹੋ ਗਈ। ਇਹ ਗੱਲ ਆ ਆਂਧਰਾ ਪ੍ਰਦੇਸ਼ ਦੇ ਆ, ਕਰਨੂਲ ਜ਼ਿਲ੍ਹੇ ਦੀ। ਅਸੀਂ ਕਮਾਲ ਮੰਨ ਗਏ ਵੀ ਇੱਕ ਤਾਂ ਮੇਰੀ ਗੱਡੀ 4 ਦਿਨਾਂ ਤੋਂ ਉੱਥੇ ਹੀ ਸੀ ਖੜ੍ਹੀ ਸੀ, ਪੁਲਿਸ ਵਾਲਿਆਂ ਨੇ ਪਹਿਲਾਂ ਨਹੀਂ ਪ੍ਰੈਸ਼ਰ ਬਣਾਇਆ, ਅਚਾਨਕ ਆਏ ਤੇ ਮੈਨੂੰ ਕਹਿੰਦੇ ਗੱਡੀ ਕੱਢ, ਜਦ ਕਿ ਮੈਂ ਕਿਹਾ ਕੋਈ ਨਹੀਂ ਵੀ ਸਵੇਰੇ ਕੱਢ ਲੂੰਗਾ। ਜਿੱਦ ਕਰਨ ਲੱਗ ਪਏ, ਕਹਿੰਦੇ ਨਹੀਂ, अभी निकाल, अभी निकाल। ਚਲੋ ਮੈਂ ਤਾਂ ਕੱਢ ਕੇ ਆਵੇ ਇੱਧਰ ਲਾ ਦਿੱਤੀ। ਅੱਛਾ, ਮੈਂ ਕੱਢ ਕੇ ਲਾਉਣ ਤੋਂ ਬਾਅਦ ਉੱਥੇ ਆ ਕੇ ਉਹ ਗੱਡੀ ਹੋਰ ਰੁਕ ਗਈ, ਹੋਰ ਰੁਕੀ ਤਾਂ ਉਹਦੇ ਡਾਲੇ ਮਗਰ ਆ ਕੇ ਉਹ ਵੱਜਾ ਸਕੂਟਰੀ, ਬੰਦੇ ਦਾ ਇੱਦਾਂ ਹਾਦਸਾ ਹੋ ਗਿਆ ਉਹਦੇ ਨਾਲ। ਮੈਂ ਇਹ ਗੱਲ ਕਹਿੰਦਾ ਵੀ ਜੇ ਮੇਰੀ ਗੱਡੀ ਉੱਥੇ ਖੜ੍ਹੀ ਹੁੰਦੀ ਤਾਂ ਉਹ ਬੰਦੇ ਦਾ ਇੱਦਾਂ ਨੁਕਸਾਨ ਨਹੀਂ ਸੀ ਹੋਣਾ, ਕਿਉਂਕਿ ਉਹ ਬੰਦੇ ਦਾ ਜਿਹੜਾ ਮੱਥਾ ਨਾ ਡਾਲੇ 'ਚ ਵੱਜਾ ਉਸ ਗੱਡੀ ਦੇ, ਤੇ ਮੇਰੀ ਗੱਡੀ ਆ ਉਹ ਟਰਾਲੀ ਮਗਰੋਂ ਵੇਖੋ ਨੀਵੀਂ ਆ ਬਹੁਤ ਜ਼ਿਆਦੀ, ਹੈ ਨਾ। ਜੇ ਮੇਰੇ ਮਗਰ ਉਹ ਵੱਜਦੀ ਵੀ ਸਕੂਟਰੀ ਤਾਂ ਉਹ ਬੰਦੇ ਦੇ ਧੁੰਨੀ ਤੋਂ ਠਾਂ ਠਾਂ ਸੱਟ ਲੱਗਣੀ ਸੀ। ਉੱਪਰਲਾ ਹਿੱਸਾ ਤਾਂ ਖਾਲੀ ਸੀ, ਇਸ ਕਰਕੇ ਉਹਦਾ ਬਚਾਅ ਹੋ ਜਾਣਾ ਸੀ। ਸਮਝ ਨਹੀਂ ਆਉਂਦੀ ਰੱਬ ਕਿਹੜੇ ਰੰਗਾਂ 'ਚ ਰਾਜੀ ਆ, ਵੀ ਜੋ ਉਹਦੀ ਰਜ਼ਾ ਦੇ ਵਿੱਚ ਹੋਣਾ ਉਹ ਹੋ ਕੇ ਰਹਿੰਦਾ, ਜਿੰਨਾ ਕੋਈ ਮਰਜ਼ੀ ਬੰਦਾ ਕਰ ਲੇ, ਬਚਾਅ ਨਹੀਂ ਹੋ ਸਕਦਾ। ਆਹ ਵੇਖੋ ਮੇਰੇ ਮਗਰਲੇ ਬੰਨਿਓ ਕਿੰਨਾ ਇਹ ਮੇਰੀ ਗੱਡੀ ਦੀ ਜਿਹੜੀ ਆ ਟਰੋਲੀ ਆ ਨੀਵੀਂ ਆ। ਆਹ ਜਿੱਥੇ ਮੇਰੇ ਟੈਂਕੀ ਆ ਨਾ, ਆਹ ਫਿਲਟਰ ਵਾਲੀ ਜਗ੍ਹਾ, ਇਸ ਜਗ੍ਹਾ ਤੇ ਆ ਕੇ ਉਹ ਵੱਜਣੀ ਸੀ ਸਕੂਟਰੀ, ਜੇ ਮੇਰੀ ਗੱਡੀ ਉੱਥੇ ਖੜ੍ਹੀ ਹੁੰਦੀ ਤਾਂ। ਉੱਥੇ ਆ ਕੇ ਰੁਕ ਗਈ ਡਾਲਾ ਬੋਡੀ, ਤੇ ਡਾਲਾ ਬੋਡੀ ਦੇ ਵਿੱਚ ਜਦੋਂ ਵੱਜੀ ਸਕੂਟਰੀ, ਮੱਥਾ ਵੱਜਾ ਉਹਦਾ ਡਾਲੇ 'ਚ, ਤੇ ਉਹ ਬੰਦੇ ਦਾ ਜਗ੍ਹਾ ਤੇ ਨੁਕਸਾਨ ਹੋ ਗਿਆ। ਵਾਹ, ਪਰਮਾਤਮਾ ਦੇ ਰੰਗਾਂ ਦਾ ਨਹੀਂ ਪਤਾ ਲੱਗਦਾ ਕਿ ਉਹਨੇ ਕੀ ਕਰਨਾ, ਤੇ ਜੋ ਹੋਣਾ ਫਿਰ ਉਹ ਹੋ ਕੇ ਰਹਿੰਦਾ, ਬਚਾਅ ਨਹੀਂ ਹੋ ਸਕਦਾ ਉਹਦਾ। ਇਹ ਘਟਨਾ ਮੇਰੇ ਨਾਲ ਘਟਦੀ ਤਾਂ ਉਸ ਬੰਦੇ ਦਾ ਨੁਕਸਾਨ ਨਹੀਂ ਸੀ ਹੋਣਾ। ਠੀਕ ਹੈ ਵੀਰੋ, ਇਹਨੂੰ ਰੱਬ ਦੇ ਰੰਗ ਕਹਿ ਸਕਦੇ ਹਾਂ ਜਾਂ ਅਚਾਨਕ ਹੋਇਆ ਕਹਿ ਸਕਦੇ ਹਾਂ।